ਅਸੀਂ ਕੋਈ ਲੁਕ ਲੁਕੋ ਕੇ ਨਹੀਂ ਜਾਣਾ, ਅਸੀਂ ਵਿੱਚ ਹਿੱਕ ਦੇ ਵੱਜਣਾ ਇਹਨਾਂ ਦੇ ਜਾ ਕੇ। ਚੰਡੀਗੜ੍ਹ ਸ਼ਹਿਰ ਸਾਡਾ, ਅਸੀਂ ਕਿੱਥੇ ਜਾਣਾ ਹੈ, ਕਿਹੜੇ ਰਾਹ ਤੇ ਜਾਣਾ, ਉਹ ਅਸੀਂ ਫੈਸਲਾ ਕਰਾਂਗੇ। ਅਗਾਂਹ ਉਹ ਕਹਿੰਦੇ ਵੀ ਅਸੀਂ 3 ਲੇਅਰ ਬੈਰੀਕੇਡਿੰਗ ਕੀਤੀ ਆ, 4 ਲੇਅਰ ਬੈਰੀਕੇਡਿੰਗ ਕੀਤੀ ਆ, ਅਸੀਂ ਟੱਪਣ ਦੀ ਅੱਜ ਪੂਰੀ ਕੋਸ਼ਿਸ਼ ਕਰਾਂਗੇ।
ਪਰ ਜਿਸ ਤਰੀਕੇ ਨਾਲ ਰੋਕ ਕੇ ਗਏ ਨੇ ਰਾਹ, ਤੁਹਾਨੂੰ ਲੱਗਦਾ ਕਿਉਂਕਿ ਪੰਜਾਬ ਤਾਂ ਕਹਿ ਰਿਹਾ, ਸਾਰੇ ਨੌਜਵਾਨ ਕਹਿ ਰਹੇ ਨੇ ਕਿ ਸਾਡੀ ਯੂਨੀਵਰਸਿਟੀ, ਸਾਡਾ ਪੰਜਾਬ, ਸਾਡੇ ਪਿੰਡਾਂ ਤੇ ਬਣੀ, ਸਾਡਾ ਹੀ ਰਸਤਾ ਰੋਕਿਆ ਜਾ ਰਿਹਾ।
ਡਰਦੇ ਨਹੀਂ ਇਹਨਾਂ ਤੋਂ ਕਿਸੇ ਗੱਲ ਤੋਂ, ਇਹ ਸਾਨੂੰ ਰੋਕ ਨਹੀਂ ਸਕਦੇ। ਹਰੇਕ ਵਾਰੀ ਅਸੀਂ ਆਉਣੇ ਇੱਥੇ ਡੱਕ ਲਿਆ ਜਾਂਦਾ ਸਾਨੂੰ। ਚੰਡੀਗੜ੍ਹ ਪੰਜਾਬ ਦਾ ਸ਼ਹਿਰ ਆ, ਪੰਜਾਬ ਦਾ ਇੱਕ ਹਿੱਸਾ ਹੈ ਤੇ ਪੰਜਾਬ ਦੀ ਉਹ ਰਾਜਧਾਨੀ ਹੈ। ਰਾਜਧਾਨੀ ਵਿੱਚ ਜਾਣ ਦਾ ਹਰੇਕ ਪੰਜਾਬੀ ਦਾ ਹੱਕ ਆ ਆਪਦਾ। ਤੇ
ਇਹ ਸਾਨੂੰ ਆਪ ਉਕਸਾ ਰਹੇ ਨੇ। ਹੁਣ ਕੋਈ ਬੰਦਾ ਆਪਣੇ ਘਰ ਨਾ ਜਾ ਸਕੇ।
ਨਹੀਂ, ਤੁਸੀਂ ਹੁਣ ਕੀ ਹਥਿਆਰ ਲੈ ਕੇ ਚੱਲੇ ਹੋ, ਹਥਿਆਰਬੰਦ ਹੋ ਕੇ ਚੱਲੇ ਹੋ ਵੀ ਜਿਹੜਾ ਤੁਹਾਡੀ ਐਂਟਰੀ ਰੋਕੀ ਜਾ ਰਹੀ ਹੈ?
ਨਹੀਂ, ਸਾਡੇ ਕੋਲ ਕੋਈ ਹਥਿਆਰ ਨਹੀਂ ਹੈਗਾ ਇਦਾਂ ਦਾ। ਸਾਡੇ ਕੋਲ ਤਾਂ ਕਲਗੀਧਰ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਬਖਸ਼ਿਸ਼ ਤੇਗ ਆ ਤੇ ਤੇਗ ਨਾਲ ਹੀ ਅਸੀਂ ਫਤਿਹ ਕਰਨਾ ਆ। ਠੀਕ ਹੈ ਜੀ।
ਇਹ ਵੀ ਧੱਕਾ ਹੀ ਅੱਜ ਜਿਹੜਾ ਅੰਦਰ ਤੱਕ ਜਾਣ ਨਹੀਂ ਦਿੱਤਾ ਜਾ ਰਿਹਾ।
ਬਿਲਕੁਲ ਜੀ, ਸਾਡਾ ਹੱਕ ਹੈਗਾ ਜਾ ਕੇ ਆਪਦਾ, ਸਾਡੀ ਜੇ ਯੂਨੀਵਰਸਿਟੀ ਬਣੀ ਆ, ਸਾਡਾ ਪੂਰਾ ਹੱਕ ਹੈ ਜਾ ਕੇ ਪੁੱਛਣ ਦਾ ਵੀ ਇਹਨੂੰ ਕਿਵੇਂ ਚਲਾਉਂਗੇ, ਸਾਡੇ ਜਮਹੂਰੀ ਹੱਕ ਖਤਮ ਕਰ ਰਹੇ। ਤੁਸੀਂ ਹੈਰਾਨੀ ਦੀ ਗੱਲ ਵੇਖੋ ਕਿ ਅੰਗਰੇਜ਼ ਸਰਕਾਰ ਜਿਹੜੀ ਬਸਤੀਵਾਦੀ ਸਰਕਾਰ ਸੀ, ਉਹਨੇ ਤਾਂ ਸਾਨੂੰ ਜਮਹੂਰੀ ਹੱਕ ਦਿੱਤੇ, ਤੇ ਆਹ ਜਿਹੜੀ ਸਰਕਾਰ ਆਪਦੇ ਆਪ ਨੂੰ ਜਮਹੂਰੀਅਤ ਦੀ ਕਹਿੰਦੀ ਹੈ, 70 ਸਾਲ ਤੋਂ ਸਾਡੇ ਹੱਕ ਖੋਹੰਦੀ ਆ ਰਹੀ ਆ, ਉਹ ਯੂਨੀਵਰਸਿਟੀ ਦੇ ਅੰਦਰ ਹੀ ਜਮਹੂਰੀਅਤ ਖਤਮ ਕਰਨਾ ਚਾਹੁੰਦੀ। ਇਹ ਕਿੱਥੋਂ ਦਾ ਅਸੂਲ ਹੈ?
ਠੀਕ ਹੈ।
ਸੋ ਮੈਨੂੰ ਲੱਗਦਾ ਕਿ ਆਪਾਂ ਨੂੰ ਲੜਾਈ ਸਿਰੇ ਦੀ ਲੜਨੀ ਪਊਗੀ। ਆਪਾਂ ਨੂੰ ਘੱਟੋ ਘੱਟ ਇਹ ਮੰਗਣਾ ਚਾਹੀਦਾ ਕਿ ਇਹ ਯੂਨੀਵਰਸਿਟੀ ਜਿਹੜੀ ਹੈ, ਇਹ ਸਟੇਟ ਦੀ ਯੂਨੀਵਰਸਿਟੀ ਬਣਾਈ ਜਾਵੇ। ਇਹ ਆਪਣੇ ਖੂਨ ਪਸੀਨੇ ਦੀ ਕਮਾਈ ਨਾਲ ਬਣੀ ਆ, ਇਹ ਨਹੀਂ ਕਿ ਵੀ ਲੋਕਾਂ ਨੇ ਕੋਈ ਸਰਕਾਰਾਂ ਨੇ ਆਪਾਂ ਨੂੰ ਦਿੱਤਾ ਸੀ। ਹੋਰ ਸਾਰੀਆਂ ਯੂਨੀਵਰਸਿਟੀਆਂ ਜਿਹੜੀਆਂ ਹੈਗੀਆਂ ਉਹ ਸਰਕਾਰਾਂ ਨੇ ਫੰਡ ਕਰਕੇ ਬਣਾਈ ਹੈ। ਪੰਜਾਬ ਯੂਨੀਵਰਸਿਟੀ ਪੰਜਾਬੀਆਂ ਦੇ ਲਹੂ ਤੇ ਪਸੀਨੇ ਨਾਲ ਬਣੀ ਵੀ ਯੂਨੀਵਰਸਿਟੀ ਹੈਗੀ ਆ ਤੇ ਇਹਦੇ ਤੇ ਕਿਸੇ ਦਾ ਹੱਕ ਨਹੀਂ।
ਸੋ ਪੰਜਾਬ ਨਿਕਲਿਆ ਅੱਜ ਪੰਜਾਬ ਯੂਨੀਵਰਸਿਟੀ ਨੂੰ ਬਚਾਉਣ ਦੇ ਲਈ, ਪਰ ਇਸ ਤੋਂ ਪਹਿਲਾਂ ਚੰਡੀਗੜ੍ਹ ਪ੍ਰਸ਼ਾਸਨ ਨੇ ਵੀ ਆਪਣੀ ਪੂਰੀ ਤਿਆਰੀ ਕੀਤੀ ਹੈ। ਪੂਰੇ ਚੰਡੀਗੜ੍ਹ ਦੇ ਬਾਰਡਰ ਸੀਲ ਕਰ ਦਿੱਤੇ ਨੇ, ਇੱਥੋਂ ਤੱਕ ਕਿ ਯੂਨੀਵਰਸਿਟੀ ਦੇ ਤਿੰਨੋਂ ਮੁੱਖ ਗੇਟ ਵੀ ਬੰਦ ਨੇ। ਕਿਹਾ ਗਿਆ ਸੀ ਕੱਲ ਕਿ I card ਵਾਲੇ ਵਿਦਿਆਰਥੀਆਂ ਨੂੰ ਅੰਦਰ ਜਾਣ ਦਿੱਤਾ ਜਾਊਗਾ, ਪਰ ਅੱਜ ਉਹ ਵੀ, ਉਸ ਤੋਂ ਵੀ ਚੰਡੀਗੜ੍ਹ ਪ੍ਰਸ਼ਾਸਨ ਮੁੱਕਰ ਗਿਆ ਤੇ ਇਸ ਵੇਲੇ ਵੱਡੀ ਗਿਣਤੀ 'ਚ ਜਿਹੜੀ ਸੰਗਤ ਆ ਉਹ ਗੁਰਦੁਆਰਾ ਅੰਬ ਸਾਹਿਬ ਦੇ ਸਾਹਮਣੇ ਬਿਲਕੁਲ ਇਕੱਤਰ ਹੋਈ ਆ। ਇੱਥੋਂ ਹੁਣ ਚਾਲੇ ਪਾਏ ਜਾਣਗੇ ਚੰਡੀਗੜ੍ਹ ਨੂੰ। ਦੇਖਣਾ ਹੋਊਗਾ ਕਿ ਕਿੱਥੇ ਤੱਕ ਸੰਗਤ ਤੇ ਫੌਜਾਂ ਪਹੁੰਚ ਜਾਣਗੀਆਂ, ਕਿੱਥੇ ਜਾ ਕੇ ਟੱਕਰੇ ਹੁੰਦੇ ਨੇ। ਸਾਡੇ ਨਾਲ ਬਾਬਾ ਬਖਸ਼ੀਸ਼ ਸਿੰਘ ਤੇ ਅਜੇਪਾਲ ਸਿੰਘ ਬਰਾੜ ਨੇ। ਬਰਾੜ ਸਾਹਿਬ ਦੇ ਨਾਲ ਗੱਲਬਾਤ ਕਰਦੇ ਆ। ਬਰਾੜ ਸਾਹਿਬ, ਕਿਸ ਤਰੀਕੇ ਦੀ ਤਿਆਰੀ ਤੁਸੀਂ ਦੇਖਦੇ ਹੋ?
ਤੁਸੀਂ ਵੀ ਬਹੁਤ ਵੋਕਲ ਰਹੇ ਇਸ ਵਿਸ਼ੇ ਤੇ, ਪੂਰਾ ਪੰਜਾਬ ਵੋਕਲ ਰਿਹਾ, ਹੁਣ ਕੀ ਤਿਆਰੀ ਆ ਅੱਗੇ?
ਆਏਂ ਹੈ ਜੀ ਕਿ ਆਪਾਂ ਇਹ ਮਿੱਥਿਆ ਹੈ ਕਿ ਵੀ ਚੰਡੀਗੜ੍ਹ ਸ਼ਹਿਰ ਸਾਡਾ, ਅਸੀਂ ਕਿੱਥੇ ਜਾਣਾ ਹੈ, ਕਿਹੜੇ ਰਾਹ ਤੇ ਜਾਣਾ ਹੈ, ਉਹ ਅਸੀਂ ਫੈਸਲਾ ਕਰਾਂਗੇ। ਇਹ ਨਹੀਂ ਕਿ ਸਰਕਾਰ ਸਾਨੂੰ ਕਿਤੇ ਡੱਕ ਲੇ, ਜਿੱਥੋਂ ਆ ਇੱਧਰੋਂ ਜਾਓ ਇੱਧਰੋਂ ਨਹੀਂ ਜਾਣਾ। ਅਸੀਂ ਕੋਈ ਲੁਕ ਲੁਕੋ ਕੇ ਨਹੀਂ ਜਾਣਾ, ਅਸੀਂ ਵਿੱਚ ਹਿੱਕ ਦੇ ਵੱਜਣਾ ਇਹਨਾਂ ਦੇ ਜਾ ਕੇ ਤੇ ਪੂਰੇ ਜ਼ੋਰ ਨਾਲ ਜਾਵਾਂਗੇ ਇੱਥੋਂ। ਅਗਾਂਹ ਉਹ ਕਹਿੰਦੇ ਵੀ ਅਸੀਂ 3 ਲੇਅਰ ਬੈਰੀਕੇਡਿੰਗ ਕੀਤੀ ਆ, 4 ਲੇਅਰ ਬੈਰੀਕੇਡਿੰਗ ਕੀਤੀ ਆ। ਅਸੀਂ ਟੱਪਣ ਦੀ ਅੱਜ ਪੂਰੀ ਕੋਸ਼ਿਸ਼ ਕਰਾਂਗੇ ਤੇ ਹਮੇਸ਼ਾ ਇਹ ਕੋਸ਼ਿਸ਼ ਕਰਦੇ ਰਹਾਂਗੇ ਕਿ ਰਾਹ ਖੋਲ੍ਹਣੇ ਚਾਹੀਦੇ ਆ ਪੰਜਾਬ ਵਾਸਤੇ।
ਪਰ ਜਿਸ ਤਰੀਕੇ ਨਾਲ ਰੋਕ ਕੇ ਗਏ ਨੇ ਰਾਹ, ਤੁਹਾਨੂੰ ਲੱਗਦਾ, ਕਿਉਂਕਿ ਪੰਜਾਬ ਤਾਂ ਕਹਿ ਰਿਹਾ, ਸਾਰੇ ਨੌਜਵਾਨ ਕਹਿ ਰਹੇ ਨੇ ਕਿ ਸਾਡੀ ਯੂਨੀਵਰਸਿਟੀ, ਸਾਡਾ ਪੰਜਾਬ, ਸਾਡੇ ਪਿੰਡਾਂ ਤੇ ਬਣੀ, ਸਾਡਾ ਹੀ ਰਸਤਾ ਰੋਕਿਆ ਜਾ ਰਿਹਾ।
ਪਹਿਲੀ ਗੱਲ ਤਾਂ ਆਪਾਂ ਨੂੰ ਕੋਈ ਵੀ ਕਾਰਨ ਇਹਨਾਂ ਨੂੰ ਦੇਣ ਦੀ ਲੋੜ ਨਹੀਂ ਕਿ ਕਿਉਂ ਆ। ਚੰਡੀਗੜ੍ਹ ਪੰਜਾਬ ਦਾ ਸ਼ਹਿਰ ਆ, ਪੰਜਾਬ ਦਾ ਇੱਕ ਹਿੱਸਾ ਹੈ ਤੇ ਪੰਜਾਬ ਦੀ ਉਹ ਰਾਜਧਾਨੀ ਹੈ। ਰਾਜਧਾਨੀ ਵਿੱਚ ਜਾਣ ਦਾ ਹਰੇਕ ਪੰਜਾਬੀ ਦਾ ਹੱਕ ਆ ਆਪਦਾ, ਤੇ ਜਿਵੇਂ ਮਰਜ਼ੀ ਜਾਣਾ ਚਾਹਵੇ। ਸਾਨੂੰ ਤਾਂ ਇੱਥੇ ਅਸਲਾ ਨਹੀਂ ਲਿਜਾਣ ਦਿੰਦੇ। ਹਰੇਕ ਸਾਡੇ ਚ ਜਦੋਂ ਚੰਡੀਗੜ੍ਹ ਵੜਨ ਲੱਗਦਾ ਉਦੋਂ ਡਰ ਪੈ ਜਾਂਦਾ ਵੀ ਸਾਡੀ ਗੱਡੀ ਨੂੰ ਰੋਕਿਆ ਜਾਊਗਾ, ਕੁਛ ਕੀਤਾ ਜਾਊਗਾ। ਤਾਂ ਅਸੀਂ ਉਹ ਭੈ ਰਹਿਤ ਜਾਣਾ, ਇਹ ਵਿਖਾਉਣਾ ਕਿ ਅਸੀਂ ਭੈ ਡਰਦੇ ਨਹੀਂ ਇਹਨਾਂ ਤੋਂ ਕਿਸੇ ਗੱਲ ਤੋਂ, ਇਹ ਸਾਨੂੰ ਰੋਕ ਨਹੀਂ ਸਕਦੇ। ਹਰੇਕ ਵਾਰੀ ਅਸੀਂ ਆਉਣੇ ਇੱਥੇ ਡੱਕ ਲਿਆ ਜਾਂਦਾ ਸਾਨੂੰ। ਸੋ ਇਹਨਾਂ ਨੇ ਇਹ ਸੋਚਿਆ ਕਿ ਸਾਡੀ ਜੇ ਲਹਿਰ ਦਬਾ ਲਈ, ਲਹਿਰਾਂ ਦਬਦੀਆਂ ਨਹੀਂ ਹੁੰਦੀਆਂ ਕਦੀ, ਲਹਿਰਾਂ ਹਮੇਸ਼ਾ ਉੱਠ ਉੱਠ ਕੇ ਆਉਂਦੀਆਂ। ਹਾਂ, ਤੁਸੀਂ ਇੱਕ ਛੱਲ ਦਬਾ ਲਈ, ਅਗਲੀ ਛੱਲ ਆਊਗੀ, ਜੇ ਉਹ ਦਬਾ ਲਓਗੇ ਅਗਲੀ ਛੱਲ ਆਊਗੀ, ਤਾਂ ਅਖੀਰ ਅਸੀਂ ਆਪਦਾ ਹੱਕ ਲੈ ਕੇ ਆਵਾਂਗੇ।
ਤੇ ਜਿਸ ਤਰੀਕੇ ਨਾਲ ਹੁਣ ਮੈਂ ਚਾਹੁੰਦਾ ਕਿ ਥੋੜਾ ਜਿਹਾ ਇਹ ਇਸ ਤੇ ਦੱਸਿਆ ਜਾਵੇ ਕਿ ਜਿਸ ਤਰੀਕੇ ਨਾਲ ਸੈਂਟਰ ਚੈੱਕ ਕਰ ਰਿਹਾ ਸੀ, ਨੋਟੀਫਿਕੇਸ਼ਨ ਜਾਰੀ ਕੀਤਾ, ਫਿਰ ਉੱਠ ਗਏ ਅਸੀਂ, ਫਿਰ ਉਹਨਾਂ ਨੇ ਵਾਪਸ ਕਰ ਲਿਆ। ਹੁਣ ਨੌਜਵਾਨਾਂ ਨੇ ਕਿਹਾ ਕਿ ਹੁਣ ਤਾਂ ਜੀ ਅਸੀਂ ਸੈਨੇਟ ਚੋਣਾਂ ਦੀ ਡੇਟ ਲੈ ਕੇ ਉੱਠਾਂਗੇ। ਠੀਕ ਹੈ ਤੁਹਾਡੇ ਹਿਸਾਬ ਦੇ ਨਾਲ ਉਹ?
ਬਿਲਕੁਲ ਜੀ, ਕੋਈ ਰਿਲਾਇਬਿਲਟੀ ਹੈ ਨਹੀਂ। ਜੇ ਉਹ ਡੇਟ ਆਪਾਂ ਨੂੰ ਸਮਝੋ ਦੇ ਵੀ ਦੇਣ, ਹਨਾ, ਜੇ ਉਹ ਕਹਿੰਦੇ ਵੀ ਹਾਂ ਫਲਾਨੀ ਟਾਈਮ ਕਰਾ ਲਾਂਗੇ, ਤੇ ਆਹ ਜਿਹਨੇ ਨੋਟੀਫਿਕੇਸ਼ਨਾਂ ਦੀ ਖੇਡ ਹੋਈ ਹੈ ਤਾਂ ਕੁਝ ਵੀ ਨਹੀਂ ਇਹਦਾ ਮਤਲਬ ਘੰਟੇ 'ਚ ਦੇ ਦੋ, ਘੰਟੇ 'ਚ ਨਵਾਂ ਨੋਟੀਫਿਕੇਸ਼ਨ ਕਰ ਦੋ, ਇੱਕ ਘੰਟੇ ਬਾਅਦ ਦੂਜਾ ਕਰ ਦੋ, ਤੇ ਇਹ ਤਾਂ ਇੱਕ ਨੋਟੀਫਿਕੇਸ਼ਨ ਕਰਨਗੇ ਰੱਦ ਕਰ ਦੇਣਗੇ। ਸੋ ਮੈਨੂੰ ਲੱਗਦਾ ਕਿ ਆਪਾਂ ਨੂੰ ਲੜਾਈ ਸਿਰੇ ਦੀ ਲੜਨੀ ਪਊਗੀ। ਆਪਾਂ ਨੂੰ ਘੱਟੋ ਘੱਟ ਇਹ ਮੰਗਣਾ ਚਾਹੀਦਾ ਕਿ ਇਹ ਯੂਨੀਵਰਸਿਟੀ ਜਿਹੜੀ ਹੈ ਇਹ ਸਟੇਟ ਦੀ ਯੂਨੀਵਰਸਿਟੀ ਬਣਾਈ ਜਾਵੇ, ਇਹ ਪੰਜਾਬ ਸਰਕਾਰ ਇਹਦਾ ਖਰਚਾ ਚੱਕੇ। ਕੋਈ ਐਡੀ ਵੱਡੀ ਗੱਲ ਨਹੀਂ ਕਿ ਤੁਸੀਂ ਇਹਦਾ ਆਪਾਂ ਖਰਚਾ ਨਹੀਂ ਚੱਕ ਸਕਦੇ ਕਿ 100 125 ਕਰੋੜ ਆ, ਉਹ ਤਾਂ ਕਿੰਨੇ ਗੁਣਾ ਵੱਧ ਭਗਵੰਤ ਮਾਨ ਆਪਦੇ ਪੋਸਟਰਾਂ ਤੇ ਤੇ ਫਲੈਕਸਾਂ ਤੇ ਲਵਾ ਦਿੰਦਾ ਹੈਗਾ। ਸੋ ਇਹ ਆਪਣੀ ਸਿਰਮੌਰ ਜਥੇਬੰਦੀ ਆ, ਆਪਣੇ ਖੂਨ ਪਸੀਨੇ ਦੀ ਕਮਾਈ ਨਾਲ ਬਣੀ ਆ। ਇਹ ਨਹੀਂ ਕਿ ਵੀ ਲੋਕਾਂ ਨੇ ਕੋਈ ਸਰਕਾਰਾਂ ਨੇ ਆਪਾਂ ਨੂੰ ਦਿੱਤਾ ਸੀ। ਹੋਰ ਸਾਰੀਆਂ ਯੂਨੀਵਰਸਿਟੀਆਂ ਜਿਹੜੀਆਂ ਹੈਗੀਆਂ ਉਹ ਸਰਕਾਰਾਂ ਨੇ ਫੰਡ ਕਰਕੇ ਬਣਾਈ ਹੈ। ਪੰਜਾਬ ਯੂਨੀਵਰਸਿਟੀ ਪੰਜਾਬੀਆਂ ਦੇ ਲਹੂ ਤੇ ਪਸੀਨੇ ਨਾਲ ਬਣੀ ਵੀ ਯੂਨੀਵਰਸਿਟੀ ਹੈਗੀ ਆ ਤੇ ਇਹਦੇ ਤੇ ਕਿਸੇ ਦਾ ਹੱਕ ਨਹੀਂ। ਹਾਂ, ਜੇ ਉਹਦਾ ਕੋਈ ਸਾਨੂੰ ਦੇਣਾ ਪੈਂਦਾ ਕੁਝ ਹੋਰ ਖਰਚਾ ਸਰਕਾਰ ਨੂੰ ਟੈਕਸ ਚੋਂ ਦੇਣਾ ਪੈਂਦਾ, ਉਹ ਕਿਤੇ ਹੋਰ ਘਟਾਵੇ ਖਰਚਾ ਤੇ ਇੱਧਰ ਦੇਵੇ। ਤੇ ਮਿਆਰੀ ਸਿੱਖਿਆ ਸਾਡੇ ਬੱਚਿਆਂ ਦਾ ਹੱਕ ਆ, ਰੁਜ਼ਗਾਰ ਸਾਡੇ ਨੌਜਵਾਨਾਂ ਦਾ ਹੱਕ ਆ ਇਹਦੇ ਵਿੱਚ, ਤੇ ਉਹ ਸਾਨੂੰ ਮਿਲਣੀ ਚਾਹੀਦੀ।
ਤੁਹਾਨੂੰ ਲੱਗਦਾ ਕਿ ਇਹ ਵਾਕਈ ਜਿਹੜੇ ਕਾਰਪੋਰੇਟ ਘਰਾਣੇ ਨੇ, ਜਿਨ੍ਹਾਂ ਦੀ ਐਡੀ ਐਡੀਆਂ ਬੜੀਆਂ ਯੂਨੀਵਰਸਿਟੀ ਨੇ, ਉੱਥੇ ਇੱਕ ਸਾਲ ਦੇ 4-4 ਲੱਖ ਰੁਪਏ ਲਏ ਜਾਂਦੇ ਆ ਵਿਦਿਆਰਥੀਆਂ ਤੋਂ ਇੱਕ ਸਾਲ ਦੇ ਸਿਰਫ?
ਸਾਡੀ ਇਹ ਯੂਨੀਵਰਸਿਟੀ ਸੀ ਜਾਂ ਪੰਜਾਬੀ ਯੂਨੀਵਰਸਿਟੀ ਹੋ ਗਈ, ਇਹ ਬਚਾ ਰਹੇ ਨੇ ਉਹਨਾਂ ਨੌਜਵਾਨਾਂ ਨੂੰ ਜਿਹੜੇ ਆਰਥਿਕ ਪੱਖੋਂ 4 ਲੱਖ ਨਹੀਂ ਖਰਚ ਕਰ ਸਕਦੇ। ਤੁਹਾਨੂੰ ਵੀ ਲੱਗਦਾ ਕਿ ਇਹ ਚਾਹੁੰਦੇ ਨੇ ਇਹ ਬੰਦ ਹੋ ਜਾਣ, ਫਿਰ ਕਾਰਪੋਰੇਟ ਯੂਨੀਵਰਸਿਟੀ ਵੱਲ ਜਾਣ ਵਿਦਿਆਰਥੀ?
ਤੁਹਾਨੂੰ ਇੱਕ ਮੈਂ ਛੋਟਾ ਜਿਹਾ ਉਦਾਹਰਨ ਦਿੰਦਾ ਜੀ। ਮੈਂ ਇਸ ਯੂਨੀਵਰਸਿਟੀ ਦਾ ਬਿਜ਼ਨਸ ਸਕੂਲ ਦਾ ਪਾਸ ਆਊਟ ਹੈ, MBA ਦਾ ਹੈ, ਤੇ ਹੁਣ ਇੱਥੇ ਵੀ ਕੋਰਸ ਹੁੰਦਾ ਜਿਹਦੇ ਵਿੱਚ ਸਭ ਤੋਂ ਬਿਹਤਰ ਨੌਕਰੀਆਂ ਮਿਲਦੀਆਂ, ਤੇ ਪੰਜਾਬ ਦੇ ਵਿੱਚ ਇੱਥੇ ਇੰਟਰਨੈਸ਼ਨਲ ਸਕੂਲ ਆਫ ਬਿਜ਼ਨਸ ਆ, ਉੱਥੇ ਵੀ ਕੋਰਸ ਹੁੰਦਾ।
ਜੀ
ਉਹੀ ਕੋਰਸ ਇਹ 42 ਲੱਖ ਚ ਕਰਾਉਂਦੇ ਹੈਗੇ ਆ, ਜਿਹੜੇ ਆ ਹੈਗੇ ਆ ਆਪਣਾ ਜਿਹੜਾ ਪੰਜਾਬ ਚ ਲਾਇਆ ਹੋਇਆ ਆਪਾਂ ਹਨਾ, ਤੇ ਉਹੀ ਕੋਰਸ ਜਿਹੜਾ ਹੈਗਾ ਉੱਥੇ ਪੰਜਾਬ ਯੂਨੀਵਰਸਿਟੀ ਦੇ ਵਿੱਚ, ਉਹ ਮੇਰਾ ਖਿਆਲ ਫੀਸ 2 ਸਾਲਾਂ ਦੀ 2 ਲੱਖ ਵੀ ਨਹੀਂ ਹੋਊਗੀ ਬੱਚੇ ਦੀ, ਠੀਕ ਹੈ। ਇੰਨਾ ਫਰਕ ਆ, ਤੇ ਨੌਕਰੀਆਂ ਉੱਥੇ ਬਿਹਤਰ ਮਿਲਦੀਆਂ, ਇਹਦੀ ਨੌਕਰੀ ਨਹੀਂ ਮਿਲਦੀ। ਤੇ ਜੇ ਐਡਾ ਵੱਡੇ ਆਏ ਕੋਰਸ ਆ ਤੇ ਸਾਡੇ ਬੱਚਿਆਂ ਨੂੰ ਉਹਦੇ ਵਿੱਚ ਹੱਕ ਨਾ ਮਿਲੇ ਹਨਾ, ਸਾਡਾ ਪੈਸਾ ਲੱਗ ਰਿਹਾ ਹੋਵੇ, ਤਾਂ ਇਦੋਂ ਵੱਡਾ ਸਾਡੇ ਨਾਲ ਧੱਕਾ ਕੀ ਹੋ ਸਕਦਾ?
ਠੀਕ ਹੈ, ਇਹ ਵੀ ਧੱਕਾ ਹੀ ਅੱਜ ਜਿਹੜਾ ਅੰਦਰ ਤੱਕ ਜਾਣ ਨਹੀਂ ਦਿੱਤਾ ਜਾ ਰਿਹਾ।
ਬਿਲਕੁਲ ਜੀ, ਸਾਡਾ ਹੱਕ ਹੈਗਾ ਜਾ ਕੇ ਆਪਦਾ, ਸਾਡੀ ਜੇ ਯੂਨੀਵਰਸਿਟੀ ਬਣੀ ਆ, ਸਾਡਾ ਪੂਰਾ ਹੱਕ ਹੈ ਜਾ ਕੇ ਪੁੱਛਣ ਦਾ ਵੀ ਇਹਨੂੰ ਕਿਵੇਂ ਚਲਾਉਂਗੇ, ਸਾਡੇ ਜਮਹੂਰੀ ਹੱਕ ਖਤਮ ਕਰ ਰਹੇ। ਤੁਸੀਂ ਹੈਰਾਨੀ ਦੀ ਗੱਲ ਵੇਖੋ ਕਿ ਅੰਗਰੇਜ਼ ਸਰਕਾਰ ਜਿਹੜੀ ਬਸਤੀਵਾਦੀ ਸਰਕਾਰ ਸੀ, ਉਹਨੇ ਤਾਂ ਸਾਨੂੰ ਜਮਹੂਰੀ ਹੱਕ ਦਿੱਤੇ, ਤੇ ਆਹ ਜਿਹੜੀ ਸਰਕਾਰ ਆਪਦੇ ਆਪ ਨੂੰ ਜਮਹੂਰੀਅਤ ਦੀ ਕਹਿੰਦੀ ਹੈ, 70 ਸਾਲ ਤੋਂ ਸਾਡੇ ਹੱਕ ਖੋਹੰਦੀ ਆ ਰਹੀ ਆ, ਉਹ ਯੂਨੀਵਰਸਿਟੀ ਦੇ ਅੰਦਰ ਹੀ ਜਮਹੂਰੀਅਤ ਖਤਮ ਕਰਨਾ ਚਾਹੁੰਦੀ। ਇਹ ਕਿੱਥੋਂ ਦਾ ਅਸੂਲ ਹੈ?
ਭਗਵੰਤ ਮਾਨ ਦਾ ਵੀ ਬਾਬਾ ਜੀ ਆਇਆ ਬਿਆਨ, ਉਹ ਕਹਿੰਦੇ ਕਿ ਅਸੀਂ ਤਾਂ ਬੋਲਦੇ ਰਹੇ ਹਾਂ ਸ਼ੁਰੂ ਤੋਂ, ਮੈਂ ਤਾਂ ਅੱਗੇ ਹੋ ਕੇ ਅੜਦਾ ਰਿਹਾ। ਕਿਵੇਂ ਲੱਗਦਾ ਇਹ ਬਿਆਨ ਤੁਹਾਨੂੰ?
ਨਹੀਂ, ਬਿਲਕੁਲ ਨਹੀਂ ਕੋਈ ਅੜਿਆ ਹੈਗਾ ਤੇ ਨਾ ਹੀ ਇਹਨਾਂ ਨੇ ਇਦਾਂ ਦੀ ਕੋਈ ਕੋਸ਼ਿਸ਼ ਕੀਤੀ ਹੈ। ਜਿਵੇਂ ਬਰਾੜ ਸਾਹਿਬ ਨੇ ਹੁਣ ਦੱਸੀ ਇਹ ਗੱਲ ਕਿ ਐਜੂਕੇਸ਼ਨ ਦਾ ਜਿਹੜਾ ਫਰਕ ਕਿੰਨਾ ਹੈ। ਜਿਹੜੇ ਸਾਡੇ ਬੱਚੇ ਨੇ, ਜਿਨ੍ਹਾਂ ਦੇ ਮਾਂ-ਬਾਪ, ਜਿਨ੍ਹਾਂ ਦੇ ਚਾਚੇ ਨਹਿਰਾਂ ਦੇ ਉੱਤੇ, ਜਿਹੜੀਆਂ ਕੋਲੋਂ ਨਹਿਰਾਂ ਲੰਘਦੀਆਂ, ਜਿਹੜਾ ਸਾਡੇ ਨਾਲ ਧੱਕਾ ਹੋਇਆ, ਉਹਨਾਂ ਦੇ ਉੱਤੇ ਦਰਖਤਾਂ ਨਾਲ ਫਾਹ ਲੈ ਗਏ, ਉਹ 42 ਲੱਖ 45 ਲੱਖ ਰੁਪਏ ਕਿੱਥੋਂ ਖਰਚ ਕਰਕੇ ਆਪਣੇ ਬੱਚਿਆਂ ਨੂੰ ਪੜ੍ਹਾਉਣਗੇ? ਸਭ ਤੋਂ ਪਹਿਲਾਂ ਜਿਹੜੀਆਂ ਦੋ ਚੀਜ਼ਾਂ ਹੁੰਦੀਆਂ ਨੇ, ਹੈਲਥ ਤੇ ਐਜੂਕੇਸ਼ਨ, ਜਦੋਂ ਇਹ ਕਿਸੇ ਖਿੱਤੇ ਚੋਂ ਖੋਹ ਲਈ ਜਾਵੇ ਤਾਂ ਲੋਕ ਹੈਂਡੀਕੈਪਟ ਹੋ ਜਾਂਦੇ। ਇਹ ਗੱਲ ਜਮਾਂ ਸੱਚੀ ਹੈ। ਤੇ ਮੈਂ ਅੱਜ ਬਿਨਾਂ ਪੁੱਛੇ, ਬਿਨਾਂ ਕਿਸੇ ਰਾਏ ਲਿਆਂ ਇਹ ਗੱਲ ਕਹਿਣਾ ਕਿ ਜੇ ਭਗਵੰਤ ਮਾਨ ਤੋਂ, ਪੰਜਾਬ ਤੋਂ ਇਹ ਨਹੀਂ ਚੱਲਦੀ ਯੂਨੀਵਰਸਿਟੀ, ਮੈਂ ਦੋ ਨਾਂ ਲਵਾਂਗਾ, ਬਾਬਾ ਹਜ਼ੂਰ ਸਾਹਿਬ ਵਾਲੇ ਬਾਬਾ ਨਰਿੰਦਰ ਸਿੰਘ ਤੇ ਬਾਬਾ ਅਮਰੀਕ ਸਿੰਘ ਪਟਿਆਲੇ ਵਾਲੇ, ਬਾਬਾ ਜਗਤਾਰ ਸਿੰਘ ਨੇ।
ਤੁਹਾਨੂੰ ਲੱਗਦਾ ਚਲਾ ਲੈਣਗੇ?
ਮੈਂ ਦਾਅਵੇ ਨਾਲ ਕਹਿੰਦਾ ਕਿ ਮੈਂ ਕਹਿੰਦਾ ਭਾਵੇਂ ਜੋ ਮਰਜ਼ੀ, ਸਿੱਖ ਕੀ ਨਹੀਂ ਕਰ ਸਕਦੇ?
ਬਹੁਤ ਪੈਸੇ ਚਾਹੀਦੇ ਬਾਬਾ ਜੀ।
ਇੱਕ ਸਿੱਖ ਨੇ ਇੱਕ ਸਟੇਟ ਨੂੰ, ਇੱਕ ਕੰਟਰੀ ਨੂੰ ਹੈਲਪ ਕਰ ਦਿੱਤੀ ਕਰਤਾਰਪੁਰ ਵਾਸਤੇ, ਤੁਹਾਨੂੰ ਪਤਾ ਹੀ ਹੈ ਹਨਾ, ਕਰਤਾਰਪੁਰ ਸਾਹਿਬ ਵਾਸਤੇ ਇੱਕ ਬੰਦੇ ਨੇ ਸਿੰਗਲ, ਤੇ ਅਸੀਂ ਯੂਨੀਵਰਸਿਟੀ ਕਿਉਂ ਨਹੀਂ ਚਲਾ ਸਕਦੇ? ਅਸੀਂ ਬੈਂਕ ਚਲਾਤੇ ਕੈਨੇਡਾ ਦੇ ਵਿੱਚ, ਕ੍ਰੈਡਿਟ ਬੈਂਕ ਚਲਾਤੇ ਕਈ ਸਾਲ ਇੱਕ ਬੰਦੇ ਨੇ, ਸਿੰਗਲ ਪਰਸਨ ਨੇ ਠੀਕ ਹੈ ਜੀ, ਤੇ ਯੂਨੀਵਰਸਿਟੀ ਕਿਉਂ ਨਹੀਂ ਚਲਾ ਸਕਦੇ?
ਜੀ,
ਅਸੀਂ ਕਾਰ ਸੇਵਾ ਕਰਕੇ ਜਿਹੜਾ ਖਾਲਸਾ ਕਾਲਜ ਹੈ, ਇਹ ਕਾਰ ਸੇਵਾ ਨਾਲ ਬਣਿਆ, ਠੀਕ ਹੈ ਜੀ। ਹੋਰ ਕਿੰਨੇ ਅਦਾਰੇ ਨੇ
ਤੁਸੀਂ ਚਾਹੁੰਦੇ ਹੋ ਕਿ ਸੰਗਤ ਵੀ ਚਲਾ ਸਕਦੀ ਹੈ? ਪੰਥ ਚਲਾ ਸਕਦਾ।
ਬਿਲਕੁਲ ਚਲਾ, ਉਹ ਇਹ ਕਹਿਣ ਵੀ ਅਸੀਂ ਜਿਹੜਾ ਆ ਮਤਲਬ ਕਿ 20 ਕਰੋੜ, 10 ਕਰੋੜ, 50 ਕਰੋੜ, ਸਾਨੂੰ ਜੋ ਵੀ ਆ 200 ਕਰੋੜ, 400 ਕਰੋੜ ਸਾਨੂੰ ਸੰਗਤ ਇਕੱਠਾ ਕਰਕੇ ਦੇਵੇ ਤੇ ਉਹਦੀ ਇੱਕ ਕਮੇਟੀ ਬਣਾ ਲੈਣ, ਅਸੀਂ ਆਪਣੇ ਵੱਲੋਂ ਪੂਰਾ ਕਰ ਦਾਂ ਕਰਾਂਗੇ, ਯੂਨੀਵਰਸਿਟੀ ਸਾਡੇ ਹੈਂਡਓਵਰ ਕਰ ਦੇਣੀ, ਆਪੇ ਹੀ ਚਲਾ ਲਾਂਗੇ, ਸਾਨੂੰ ਜ਼ਰੂਰਤ ਵੀ ਨਹੀਂ ਹੈਗੀ ਇਹਨਾਂ ਲੋਕਾਂ ਦੀ।
ਠੀਕ ਹੈ,
ਔਰ ਅਗਲੀ ਗੱਲ ਜਿਹੜੀ ਚੰਡੀਗੜ੍ਹ ਦੀ ਹੈ, ਮੈਂ ਕਹਿੰਦਾ ਵੀ ਜੋ ਵੀ ਗੱਲ ਹੁੰਦੀ ਆ, ਕਈ ਵਾਰੀ ਕੌਮਾਂ ਦੇ ਭਲੇ ਲਈ ਹੁੰਦੀ ਆ, ਠੀਕ ਹੈ ਜੀ। ਇਹ ਸਾਨੂੰ ਆਪ ਉਕਸਾ ਰਹੇ ਨੇ। ਹੁਣ ਕੋਈ ਬੰਦਾ ਆਪਣੇ ਘਰ ਨਾ ਜਾ ਸਕੇ।
ਨਹੀਂ, ਤੁਸੀਂ ਹੁਣ ਕੀ ਹਥਿਆਰ ਲੈ ਕੇ ਚੱਲੇ ਹੋ, ਹਥਿਆਰਬੰਦ ਹੋ ਕੇ ਚੱਲੇ ਹੋ ਵੀ ਜਿਹੜਾ ਤੁਹਾਡੀ ਐਂਟਰੀ ਰੋਕੀ ਜਾ ਰਹੀ ਹੈ?
ਨਹੀਂ, ਸਾਡੇ ਕੋਲ ਕੋਈ ਹਥਿਆਰ ਨਹੀਂ ਹੈਗਾ ਇਦਾਂ ਦਾ। ਸਾਡੇ ਕੋਲ ਤਾਂ ਕਲਗੀਧਰ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਬਖਸ਼ਿਸ਼ ਤੇਗ ਆ ਤੇ ਤੇਗ ਨਾਲ ਹੀ ਅਸੀਂ ਫਤਿਹ ਕਰਨਾ ਆ, ਠੀਕ ਹੈ ਜੀ। ਜੇ ਹੋਰ ਕੋਈ ਇਦਾਂ ਦੀ ਗੱਲ ਕਰਨ ਤਾਂ ਉਹ ਤਾਂ ਤੁਹਾਨੂੰ ਲੱਗਦਾ ਕਿ ਅਸੀਂ ਪੀਸਫੁਲੀ ਜਾ ਰਹੇ ਹਾਂ, ਨਾ ਹੀ ਸਾਡਾ ਇਦਾਂ ਦਾ ਕੋਈ ਇਰਾਦਾ ਆ। ਹਾਂ, ਅੜੇ ਸੋ ਚੜੇ ਫਿਰ ਉਹ ਤਾਂ ਹੁੰਦਾ।
ਠੀਕ ਹੈ, ਤੁਹਾਨੂੰ ਕੀ ਕਹਿਣਾ ਚਾਹੋਗੇ? ਨੌਜਵਾਨ ਵੱਡੀ ਗਿਣਤੀ 'ਚ ਆਏ ਵੀ ਨੇ ਤੇ ਕਈਆਂ ਤੋਂ ਆਇਆ ਵੀ ਨਹੀਂ ਗਿਆ, ਜੇ ਆਪਾਂ ਕਹੀਏ ਕਿ ਨਾਕਿਆਂ ਤੇ ਰੋਕ ਲਏ ਉਹਨਾਂ ਨੌਜਵਾਨਾਂ ਨੂੰ।
ਨੌਜਵਾਨਾਂ ਨੂੰ ਆਪਾਂ ਇਹ ਕਹਿਣਾ ਚਾਹੁੰਦੇ ਹਾਂ ਕਿ ਅਸੀਂ ਆਪਣੀ ਮੰਜ਼ਿਲ ਤੇ ਵੀ ਪਹੁੰਚਣਾ ਹੈ ਤੇ ਆਪਾਂ ਵੀ ਨਹੀਂ ਖੋਣਾ।
ਠੀਕ ਹੈ, ਠੀਕ ਹੈ।
ਧਿਆਨ ਰੱਖਣਾ।
ਇਹ ਹੈ ਕਿ ਸੰਗਤ ਦੇ ਰੂਪ ਦੇ ਵਿੱਚ ਇੱਕ ਕਾਫਲਾ ਹੁਣ ਗੁਰਦੁਆਰਾ ਅੰਬ ਸਾਹਿਬ ਤੋਂ ਅੱਗੇ ਨੂੰ ਜਾਊਗਾ ਤੇ ਪਰ ਜਿਸ ਤਰੀਕੇ ਦੇ ਨਾਲ ਪੁਲਿਸ ਨੇ ਬੈਰੀਕੇਡ ਲਗਾਏ ਹੋਏ ਨੇ, ਬੜਾ ਮੁਸ਼ਕਿਲ ਲੱਗ ਰਿਹਾ ਕਿ ਚੰਡੀਗੜ੍ਹ ਐਂਟਰ ਹੋਣ ਇਸ ਸੰਗਤ ਨੂੰ ਜਾਂ ਇਹਨਾਂ ਨੌਜਵਾਨਾਂ ਨੂੰ ਦਿੱਤਾ ਜਾਊਗਾ। ਦੇਖਦੇ ਹਾਂ ਕਿ ਫਿਲਹਾਲ ਜਿਵੇਂ ਜਿਵੇਂ ਦਿਨ ਅੱਗੇ ਨੂੰ ਵਧਦਾ, ਦੁਪਹਿਰ ਹੁੰਦੀ ਹੈ, ਕਿਸ ਤਰੀਕੇ ਦੇ ਹਾਲਾਤ ਬਣਦੇ।